ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ police ਵੱਲੋਂ ਇੱਕ ਵੱਡਾ Encounter ਕੀਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨ ਅੰਮ੍ਰਿਤਸਰ ਦੇ ਇੱਕ ਮੰਦਿਰ ਦੇ ਉੱਤੇ ਗ੍ਰਨੇਡ ਹਮਲਾ ਹੋਇਆ ਸੀ, ਇੱਕ ਬੰਬ ਧਮਾਕਾ ਕੀਤਾ ਗਿਆ ਸੀ, ਜਿਸ ਦੇ ਚਲਦੇ police ਵੱਲੋਂ ਲਗਾਤਾਰ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਸੀ। ਔਰ ਅੱਜ ਜਦ ਅੰਮ੍ਰਿਤਸਰ police ਨੂੰ ਇੱਕ ਇਨਫੋਰਮੇਸ਼ਨ ਆਉਂਦੀ ਹੈ ਕਿ ਦੋਵੇਂ ਜੋ ਦੋਸ਼ੀ ਨੇ, ਜਿਨ੍ਹਾਂ ਨੇ ਗ੍ਰਨੇਡ ਹਮਲਾ ਕੀਤਾ ਸੀ, ਉਹ ਅੰਮ੍ਰਿਤਸਰ ਦੇ ਬਲਸਚੰਦਰ ਪਿੰਡ ਦੇ ਕੋਲ ਘੁੰਮ ਰਹੇ ਨੇ, ਔਰ ਜਦ police ਪਾਰਟੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਪਹੁੰਚਦੀ ਹੈ ਤਾਂ police ਵੱਲੋਂ ਉਹਨਾਂ ਨੂੰ ਰੋਕਣ ਲਈ ਕਿਹਾ ਜਾਂਦਾ ਹੈ, ਤਾਂ ਉਹ ਆਪਣਾ ਮੋਟਰਸਾਈਕਲ ਲੈ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਜਿਸ ਤੋਂ ਬਾਅਦ police ਨੂੰ ਲਗਾਤਾਰ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਔਰ ਉਸ ਕੋਸ਼ਿਸ਼ ਦੇ ਵਿੱਚ ਦੋਸ਼ੀਆਂ ਵੱਲੋਂ police ਦੇ ਉੱਤੇ ਲਗਾਤਾਰ ਫਾਇਰ ਕੀਤੇ ਗਏ, police ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਤਾਂ ਜਿਸ ਦੇ ਵਿੱਚ ਇੱਕ police ਮੁਲਾਜ਼ਮ ਜੋ ਹੈ ਜ਼ਖਮੀ ਹੋ ਗਿਆ ਔਰ ਇੱਕ police ਮੁਲਾਜ਼ਮ ਦੇ ਪੱਗ ਦੇ ਵਿੱਚ ਗੋਲੀ ਜਾ ਵੱਜਦੀ ਹੈ। police ਦੀ ਗੱਡੀ ਦੇ ਉੱਤੇ ਵੀ ਗੋਲੀ ਵੱਜਦੀ ਹੈ ਔਰ ਜਵਾਬੀ ਫਾਇਰ ਦੇ ਵਿੱਚ ਜਦ police ਵੱਲੋਂ ਜਵਾਬੀ ਫਾਇਰ ਕੀਤੇ ਜਾਂਦੇ ਨੇ, ਗੋਲੀ ਚਲਾਈ ਜਾਂਦੀ ਹੈ, ਤਾਂ ਦੋਸ਼ੀ ਦੇ ਗੋਲੀ ਵੱਜਦੀ ਹੈ, ਜਿਸ ਦਾ ਨਾਮ ਗੁਰਸਿੱਧਕ ਸਿੰਘ ਦੱਸਿਆ ਜਾ ਰਿਹਾ। ਉਸ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ, ਉਸ ਨੂੰ ਗੋਲੀ ਵੱਜਦੀ ਹੈ ਔਰ ਉਸ ਦਾ ਜੋ ਦੂਸਰਾ ਸਾਥੀ ਸੀ, ਜਿਸ ਦਾ ਨਾਮ ਵਿਸ਼ਾਲ ਦੱਸਿਆ ਜਾ ਰਿਹਾ, ਉਹ ਮੌਕੇ ਦੇ ਉੱਤੇ ਭੱਜ ਜਾਂਦਾ ਹੈ, ਜੋ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ ਔਰ police ਵੱਲੋਂ ਲਗਾਤਾਰ ਹੁਣ ਉਸ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ। ਤਸਵੀਰਾਂ ਵੇਖ ਸਕਦੇ ਹੋ, ਪੈਲੀਆਂ ਦੇ ਕੰਢੇ ਦੇ ਉੱਤੇ Encounter ਹੋਇਆ ਹੈ ਔਰ ਮੋਟਰਸਾਈਕਲ ਜੋ ਹੈ ਉਹ ਵੀ ਇੱਕ ਸਾਈਡ ਦੇ ਉੱਤੇ ਡਿੱਗਿਆ ਪਿਆ ਹੈ, ਜਿਸ ਦੇ ਉੱਤੇ ਦੋਵੇਂ ਦੋਸ਼ੀ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ। ਔਰ police ਦੀ ਗੱਡੀ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ। ਗੱਡੀ ਦੇ ਉੱਤੇ ਵੀ ਵੇਖ ਸਕਦੇ ਹੋ ਲਗਾਤਾਰ ਫਾਇਰ ਕੱਢੇ ਗਏ ਸੀ, ਗੱਡੀ ਦੇ ਉੱਤੇ ਵੀ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਨੇ, ਜਿਸ ਦੇ ਗੋਲੀ ਲੱਗੀ ਸੀ। ਤਾਂ ਪੈਲੀਆਂ ਦੇ ਕੰਢੇ ਦੇ ਉੱਤੇ ਬਦਮਾਸ਼ਾਂ ਦਾ ਇੱਕ ਵੱਡਾ Encounter ਕੀਤਾ ਗਿਆ ਹੈ police ਵੱਲੋਂ, ਔਰ ਕਿਉਂਕਿ ਇਹਨਾਂ ਦੋ ਬਦਮਾਸ਼ਾਂ ਨੇ ਬੀਤੇ ਦਿਨ ਹੀ ਅੰਮ੍ਰਿਤਸਰ ਦੇ ਇੱਕ ਦਵਾਰਕਾ ਦਵਾਰ ਮੰਦਿਰ ਹੈ, ਜਿੱਥੇ ਗ੍ਰਨੇਡ ਹਮਲਾ ਕੀਤਾ ਸੀ, ਬੰਬ ਧਮਾਕਾ ਕੀਤਾ ਸੀ, ਜਿਸ ਦੇ ਚਲਦੇ police ਵੱਲੋਂ ਕਾਰਵਾਈ ਕੀਤੀ ਗਈ ਹੈ ਔਰ ਇਹਨਾਂ ਬਦਮਾਸ਼ਾਂ ਦਾ Encounter ਕਰ ਦਿੱਤਾ ਗਿਆ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੇ ਉਹ ਵੀ ਤੁਸੀਂ ਵੇਖ ਸਕਦੇ ਹੋ, ਇੱਕ ਪਿੰਡ ਦੇ ਕੰਢੇ ਦੇ ਉੱਤੇ Encounter ਕੀਤਾ ਗਿਆ ਹੈ ਬਦਮਾਸ਼ਾਂ ਦਾ, ਇਹਨਾਂ ਦੋਸ਼ੀਆਂ ਦਾ, ਔਰ ਇਹਨਾਂ ਦੋਸ਼ੀਆਂ ਦੇ ਵਿੱਚੋਂ ਇੱਕ ਦੋਸ਼ੀ ਜੋ ਹੈ ਭੱਜਣ ਦੇ ਵਿੱਚ ਕਾਮਯਾਬ ਵੀ ਹੋ ਗਿਆ ਹੈ ਔਰ ਇੱਕ ਦੋਸ਼ੀ ਦੀ ਗੋਲੀ ਲੱਗਣ ਦੇ ਨਾਲ ਮੌਕੇ ਤੇ ਮੌਤ ਹੋ ਗਈ ਹੈ। ਤਾਂ ਇਸ ਮਾਮਲੇ ਦੇ ਵਿੱਚ ਅੰਮ੍ਰਿਤਸਰ ਦੇ police ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਪੰਦਰਾਂ ਮਾਰਚ ਨੂੰ ਠਾਕਰ ਦਵਾਰ ਮੰਦਿਰ ਦੇ ਵਿੱਚ ਖੰਡਵਾਲਾ ਛੇਹਰਟਾ 'ਚ ਇੱਕ ਧਮਾਕਾ ਹੋਇਆ ਸੀ। ਉਸ ਦਿਨ ਵੀ ਇਨਸੀਡੈਂਟ ਤੇ ਜਾ ਕੇ ਮੈਂ ਇਹ ਗੱਲ ਕਹੀ ਸੀ ਕਿ ਕ੍ਰਾਸ ਬਾਰਡਰ ਜਿਹੜੀ ਆਈਐਸਆਈ ਉਹ ਡਿਸਟਰਬ ਕਰਨ ਦੀ ਹਮੇਸ਼ਾ ਕੋਸ਼ਿਸ਼ ਕਰਦੀ ਰਹਿੰਦੀ ਹੈ, ਪਰ ਉਹਨਾਂ ਦੇ ਮਨਸੂਬਿਆਂ 'ਚ ਕਦੇ ਕਾਮਯਾਬ ਨਹੀਂ ਹੋਣ ਦਿੰਦੀ ਉਹਨਾਂ ਨੂੰ ਪੰਜਾਬ police. ਔਰ ਅ, ਅੰਮ੍ਰਿਤਸਰ ਕਮਿਸ਼ਨਰੇਟ police ਵੱਲੋਂ ਪਹਿਲਾਂ ਵੀ ਸਾਰੇ ਕੇਸ ਬੜੇ ਵੈਲ ਇਨ ਟਾਈਮ ਔਰ ਬੜੇ ਅ, ਛੋਟੇ ਟਾਈਮ ਦੇ ਵਿੱਚ ਸੋਲਵ ਕੀਤੇ ਗਏ ਸੀ। ਇਸ ਕੇਸ ਦੇ ਵਿੱਚ ਵੀ ਬਹੁਤ ਅੱਛਾ ਪ੍ਰੋਫੈਸ਼ਨਲ ਵੇ ਨਾਲ ਸਾਡੀ ਟੀਮ ਜਿਹੜੀਆਂ ਸਪੈਸ਼ਲ ਲਾਈਆਂ ਸੀ, ਅਣਥੱਕ ਮਿਹਨਤ ਕੀਤੀ ਔਰ ਸਵਾ ਕੁ ਦਿਨ, ਡੇਢ ਦਿਨ ਦੇ ਵਿੱਚ ਇਹ ਸਾਰਾ ਮਾਮਲਾ ਟਰੇਸ ਹੋਇਆ। ਜਦੋਂ ਅਸੀਂ ਦੋ ਮੁਲਜ਼ਮ ਆਇਡੈਂਟੀਫਾਈ ਕਰ ਲਏ ਤਾਂ ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼, police ਪਾਰਟੀਆਂ ਇਸ ਜਗ੍ਹਾ ਦੇ ਉੱਤੇ ਮੌਜੂਦ ਸੀ। ਜਿਵੇਂ ਉਹ ਮੋਟਰਸਾਈਕਲ ਤੇ ਆਏ ਤਾਂ police ਪਾਰਟੀ ਨੇ ਉਹਨਾਂ ਨੂੰ ਰੋਕਿਆ, ਜਿਸ ਦੇ ਚੈਲੰਜ ਕਰਨ ਦੇ ਉੱਤੇ ਮੁਲਜ਼ਮਾਂ ਵੱਲੋਂ ਫਾਇਰ ਕੀਤਾ ਗਿਆ police ਪਾਰਟੀ ਤੇ। ਪੰਜ ਰਾਉਂਡਸ ਫਾਇਰ ਕੀਤੇ ਗਏ ਪੁਆਇੰਟ ਤਿੰਨ ਜ਼ੀਰੋ ਬੋਰ ਪਿਸਟਲ ਜਿਹੜਾ ਬਰਾਮਦ ਹੋਇਆ ਅਕਿਊਜ਼ ਤੋਂ, ਉਹਦੇ ਰਾਹੀਂ, ਤੇ ਤਿੰਨ ਉਹਦੇ ਚੋਂ ਬੁਲੇਟਸ ਨੇ ਜਿਹੜੀਆਂ ਇੱਕ ਤਾਂ ਹੈੱਡ ਕਾਂਸਟੇਬਲ ਗੁਰ- ਅ, ਗੁਰਪ੍ਰੀਤ ਸਿੰਘ ਦੀ ਲੈਫਟ ਆਰਮ ਤੇ ਲੱਗੀ, ਦੂਸਰੀ ਇੰਸਪੈਕਟਰ ਮੋਲਕ ਸਿੰਘ ਦੇ ਟਰਬਨ 'ਚ, ਤੀਸਰੀ ਜਿਹੜੀ ਹੈ police ਦੀ ਸਾਡੀ ਵਹੀਕਲ 'ਚ ਲੱਗੀ।
ਆਪਣੀ ਸੈਲਫ ਡਿਫੈਂਸ ਦੇ ਵਿੱਚ police ਅ, ਪਾਰਟੀ ਨੇ ਵੀ ਵਾਪਸ ਫਾਇਰ ਕੀਤਾ, ਇੰਸਪੈਕਟਰ ਵਿਨੋਦ ਕੁਮਾਰ ਨੇ ਵੀ ਔਰ ਇੰਸਪੈਕਟਰ ਮੋਲਕ ਨੇ ਵੀ। ਉਹਦੇ 'ਚ ਜਿਹੜਾ ਅਕਿਊਜ਼ਡ ਹੈ ਇੱਕ ਗੁਰਸਿੱਧਕ ਏਲੀਅਸ ਸਿੱਦ- ਅ, ਸਿੱਦਕੀ, ਉਹਦੇ ਉਹ ਵੀ ਇੰਜਰਡ ਹੋਇਆ ਤੇ ਸਾਡੇ ਦੋਨੋਂ ਇੰਜਰਡ ਨੂੰ, ਹੈੱਡ ਕਾਂਸਟੇਬਲ ਗੁਰਪ੍ਰੀਤ ਨੂੰ ਤੇ ਜਿਹੜਾ ਮੁਲਜ਼ਮ ਹੈ, ਇਹਨਾਂ ਨੂੰ ਸਿਵਲ ਹਸਪੀਟਲ ਸ਼ਿਫਟ ਕੀਤਾ, ਜਿੱਥੇ ਇਹ ਸਿੱਦਕੀ ਦੀ ਜਿਹੜੀ ਹੈ ਉਹਨੂੰ ਅ, ਮੌਤ ਹੋ ਗਈ। ਔਰ ਉਸ ਦੇ ਵਿੱਚ ਹੀ ਸਾਰੀ ਜਿਹੜੀ ਰਸਤੇ 'ਚ ਸਾਡੀ police ਪਾਰਟੀ ਨੂੰ ਉਹਨੇ ਆਪਣੀ ਆਇਡੈਂਟੀਫਿਕੇਸ਼ਨ ਵੀ ਦੱਸੀ, ਨਾਲ ਦੇ ਮੁਲਜ਼ਮ ਦਾ ਵੀ ਪਤਾ ਲੱਗਿਆ। ਉਹ ਦੂਸਰਾ ਬੰ- ਅ, ਮੁਲਜ਼ਮ ਜਿਹੜਾ ਹੈਗਾ ਉਹ ਵਿਸ਼ਾਲ ਹੈ ਏਲੀਅਸ ਚੂਹੀ ਰਾਜਾ ਸੰਸੀ ਦਾ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰਨ ਵਾਸਤੇ ਸਪੈਸ਼ਲ ਟੀਮਾਂ ਲਾਈਆਂ ਗਈਆਂ। ਤੋ ਮੈਂ ਸਮਝਦਾ ਕਿ ਇਹ ਇੱਕ ਬੜਾ ਕਲੀਅਰ ਮੈਸੇਜ ਹੈ ਜਿਹੜੇ ਬਦਅਮਨੀ ਫੈਲਾਉਣ ਵਾਲੇ ਕ੍ਰਾਸ ਬਾਰਡਰ ਐਲੀਮੈਂਟਸ ਬੈਠੇ ਹੈ ਔਰ ਜਿਹੜੇ ਛੋਟੇ ਲਾਲਚਾਂ 'ਚ ਫੋਰਨ ਬੇਸਡ ਹੈਂਡਲਰਸ ਨੇ, ਉਹ ਇੱਥੋਂ ਦੇ ਭੋਲੇ ਭਾਲੇ ਲੋਕਾਂ ਨੂੰ, ਯੂਥ ਨੂੰ ਵਰਗਲਾ ਕੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਕਾਨੂੰਨ ਦੇ ਦਾ ਸਾਹਮਣਾ ਕਰਨਾ ਪੈਂਦਾ।
ਸਰ, ਇਸ ਕੇਸ ਵਿੱਚ ਕਿੰਨੇ ਲੋਕ ਇਨਵੋਲਵ ਨੇ ਤੇ ਰਾਜਾ ਸੰਸੀ ਵਾਲੇ ਵਿਸ਼ਾਲ ਦਾ ਬੈਕਗ੍ਰਾਉਂਡ ਕੀ ਹੈਗਾ ਜੀ?
ਦੇਖੋ, ਜਿਹੜੇ ਦੋਨੋਂ ਮੁਲਜ਼ਮ ਨੇ, ਇਹਨਾਂ ਦੇ ਦੋ ਦੋ ਮੁਕੱਦਮੇ ਦਰਜ ਨੇ। ਸਿੱਦਕੀ ਦੇ ਖਿਲਾਫ ਦੋ ਮੁਕੱਦਮੇ ਹੈ ਸਨੈਚਿੰਗ ਤੇ ਆਰਮਜ਼ ਐਕਟ ਦੇ, ਤੇ ਜਿਹੜਾ ਅ, ਵਿਸ਼ਾਲ ਹੈ ਉਹਦੇ ਖਿਲਾਫ ਵੀ ਦੋ ਮੁਕੱਦਮੇ, ਇੱਕ ਤਿੰਨ ਸੌ ਚਾਰ ਦਾ ਸੀਨੀਅਸ ਕ੍ਰਾਈਮ ਹੈ, culpable homicide amounting to murder, ਦੂਜਾ ਅਟੈਂਪਟ ਟੂ ਮਰਡਰ ਤੇ ਪੱਚੀ ਆਰਮਜ਼ ਐਕਟ ਦਾ ਵੀ ਨਾਲ ਹੈ।
ਸਰ, ਪਾਕਿਸਤਾਨ ਦੇ ਨਾਲ ਕੀ ਕਨੈਕਸ਼ਨ ਨਿਕਲ ਗਿਆ?
ਦੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ, ਅਜੇ ਕਲੀਅਰ ਹੋਏਗਾ ਜਦੋਂ ਦੂਸਰਾ ਮੁਲਜ਼ਮ ਫੜਿਆ ਜਾਏਗਾ, ਪਰ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਨੇ ਜਾਂ ਇਹੋ ਜਿਹੇ ਜਿਹੜੇ ਧਮਾਕਾ ਕਰਨ ਦੀ ਜਾਂ ਹੋਰ ਸਨਸਨੀਖੇਜ਼ ਕ੍ਰਾਈਮ ਕਰਨ ਦੀ ਗੱਲ ਹੈ, ਉੱਥੋਂ ਹੀ ਚੱਲਦੀ ਹੈ ਤੇ ਫੋਰਨ ਬੇਸਡ ਹੈਂਡਲਰ ਦੇ ਥਰੂ ਐਗਜ਼ੀਕਿਊਟ ਕਰਾਈ ਜਾਂਦੀ ਹੈ। ਸਾਡੇ ਇੱਥੇ ਜਿਹੜੇ ਨੌਜਵਾਨ ਉਸ ਟਰੈਪ 'ਚ ਫਸ ਜਾਂਦੇ ਆ ਛੋਟੇ ਲਾਲਚ ਵਾਸਤੇ, ਉਹੀ ਸੇਮ ਜਿਵੇਂ ਪਹਿਲੇ ਕੇਸਾਂ 'ਚ ਹੋਇਆ ਸੀ, ਹੁਣ ਵੀ ਇਸ ਕੇਸ 'ਚ ਵੀ ਉਹੋ ਜਿਹੀ ਜਿਹੜੀ ਸਾਹਮਣੇ ਗੱਲ ਆ ਰਹੀ।
ਜਿਹੜਾ ਸਰ ਮੋਟਰਸਾਈਕਲ ਵਰਤਿਆ ਗਿਆ ਉਹ?
ਸਰ, ਮੋਟਰਸਾਈਕਲ ਕਿਹਦਾ ਸੀਗਾ? ਮੋਟਰਸਾਈਕਲ ਦੋਵਾਂ ਚੋਂ ਕਿਹਦਾ ਸੀਗਾ?
ਮੋਟਰਸਾਈਕਲ ਇੱਕ ਲੋਕਲ ਬੰਦੇ ਦਾ, ਉਹ ਤੋਂ ਅਸੀਂ ਪੁੱਛਗਿੱਛ ਕੀਤੀ, ਉਹ ਕਹਿੰਦਾ ਮੇਰੇ ਤੋਂ ਮੰਗ ਕੇ ਲੈ ਕੇ ਗਏ ਸੀ।
ਸਰ, ਸੋਸ਼ਲ ਮੀਡੀਆ ਰਾਹੀਂ ਪਾਕਿਸਤਾਨ ਦੇ ਲੋਕ ਸਾਡੇ ਇੰਡੀਆ ਦੇ ਲੋਕਾਂ ਨੂੰ, ਪੰਜਾਬ ਦੇ ਨ- ਨੌਜਵਾਨਾਂ ਨੂੰ ਉਕਸਾ ਰਹੇ ਆ, ਉਹਨਾਂ ਤੇ ਵੀ ਇੱਥੋਂ ਕੋਈ ਕਾਰਵਾਈ ਦੀ ਗੱਲ ਕੀਤੀ ਜਾ ਰਹੀ ਕੋਈ?
ਦੇਖੋ, ਅਸੀਂ ਤਾਂ ਕਰਦੇ ਰਹਿੰਦੇ ਹਾਂ, ਸਪੈਸ਼ਲੀ ਜਿਹੜੇ ਫੋਰਨ ਬੇਸਡ ਹੈਂਡਲਰਸ ਨੇ ਉਹਨਾਂ ਨੂੰ ਐਫ ਆਈ ਆਰ ਦੇ ਵਿੱਚ ਨਾਮਜ਼ਦ ਕੀਤਾ ਜਾਂਦਾ ਔਰ ਜੋ ਐਕਸਟ੍ਰੈਡੀਸ਼ਨ ਪਾਲਿਸੀਜ਼ ਨੇ, ਰੈੱਡ ਕਾਰਨਰ ਨੋਟਿਸ ਹੈ ਜਾਂ ਹੋਰ ਹੈ, ਉਹ ਸਾਰਾ ਅਸੀਂ ਉਹਨੂੰ ਪ੍ਰੋਸੀਜਰ ਜਿਹੜਾ ਫੋਲੋ ਕਰਦੇ ਰਹਿੰਦੇ ਹਾਂ।
ਸਰ, ਵਿਸ਼ਾਲ ਦੀ ਗ੍ਰਿਫਤਾਰੀ ਵਾਸਤੇ ਵੀ ਟੀਮਾਂ ਵਗੈਰਾ ਬਣਾਈਆਂ ਗਈਆਂ ਨੇ ਛਾਪੇਮਾਰੀ?
ਸਰ, ਕੋਈ ਪਤਾ ਲੱਗਾ ਕਿ ਕਿਵੇਂ ਕੰਟੈਕਟ ਵਿੱਚ ਆਏ ਇਹਨਾਂ ਦੇ ਕੁਝ ਹਾਲੇ ਤੱਕ?
ਦੇਖੋ, ਅਜੇ ਇਹੋ ਜਿਹੀ ਗੱਲ ਮੈਂ ਗਲਤ ਨਹੀਂ ਕਹਿਣਾ ਚਾਹੁੰਦਾ। ਜਿਹੜੀ ਚੀਜ਼ ਵੈਰੀਫਾਈਬਲ ਵੈਰੀਫਾਈ ਨਹੀਂ ਹੋਈ ਤਾਂ ਉਹ ਮੁਲਜ਼ਮ ਦੂਸਰਾ ਫੜਿਆ ਜਾਏਗਾ, ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਤੇ ਗ੍ਰਨੇਡ ਕਿੱਥੋਂ ਆਇਆ ਸੀ, ਕੋਈ ਦੱਸਿਆ ਇਹਨਾਂ ਨੇ?
ਇਹ ਅਜੇ ਕੁਝ ਨਹੀਂ ਕਹਿ ਸਕਦੇ। ਦੇਖੋ, ਐਵੇਂ ਆਪਾਂ ਗਲਤ ਕਹਿ ਦਈਏ ਕਿਸੇ ਚੀਜ਼ ਬਾਰੇ, ਉਹ ਸਾਰੀ ਗੱਲ ਸਾਹਮਣੇ ਆ ਜਾਏ।
ਇੱਕ ਮਿੰਟ ਯਾਰ, ਹਿੰਦੀ ਪਰ ਕਿੰਨੀ
ਜਿਹੜੇ ਕੱਲ ਬਿਹਾਰ ਤੋਂ ਅਰੈਸਟ ਕਰਕੇ ਲਿਆਂਦੇ, ਉਹਨਾਂ ਦੀ ਇਨਵੋਲਵਮੈਂਟ ਸੀ?
ਉਹ ਉਹ ਡਿਫਰੈਂਟ ਮੋਡਿਊਲ ਹੈ ਹੈ ਉਹ ਵੀ ਟੈਰੋ ਟੈਰਰ ਨਾਰਕੋ ਮੋਡਿਊਲ, ਉਸ ਤੇ ਅਸੀਂ ਅਲੱਗ ਕੰਮ ਕਰ ਰਹੇ ਹਾਂ। ਰਿਮਾਂਡ ਲਿਆ ਗਿਆ, ਉਸ ਤੇ ਵੀ ਅ, ਸਾਨੂੰ ਉਮੀਦ ਹੈ ਕਿ ਬਹੁਤ ਸਾਰੀਆਂ।
ਉਹਨਾਂ ਦੀ ਇਨਵੋਲਵਮੈਂਟ ਸੀ ਇਸ ਕੇਸ ਦੇ ਵਿੱਚ ਕੋਈ?
ਦੇਖੋ, ਅਜੇ ਇਹਨਾਂ ਦਾ ਕੋਈ ਡਾਇਰੈਕਟਲੀ ਇਨਵੋਲਵਮੈਂਟ ਵਾਲੀ ਗੱਲ ਨਹੀਂ ਸਾਹਮਣੇ ਆਈ, ਬਟ ਉਹ ਡੈਫੀਨੇਟਲੀ ਇੱਕ ਨਾਰਕੋ ਟੈਰਰ ਮੋਡਿਊਲ ਦਾ ਕੰਮ ਕਰਦੇ ਆ, ਉਹਦੀ ਸੰਭਾਵਨਾ ਹੈ ਸਾਨੂੰ ਕਾਫੀ ਉਹ ਤੋਂ ਰਿਕਵਰੀਜ਼ ਤੇ ਹੋਰ ਖੁਲਾਸੇ ਹੋਣਗੇ।
ਸਰ, ਇਹਦੀ ਕਿੰਨੀ ਕਾਮਯਾਬੀ ਸਮਝ?
ਦੇਖੋ, ਮੈਂ ਇਹਨੂੰ ਮੈਂ ਬਹੁਤ ਅੱਛੀ ਕਾਮਯਾਬੀ ਮੰਨਦਾ ਔਰ ਉਹ ਗੁਰੂ ਸਾਹਿਬ ਨੇ ਗੁਰੂ ਨਗਰੀ ਦੇ ਵਿੱਚ ਅ, ਵਸਦੇ ਲੋਕਾਂ ਵਾਸਤੇ ਸਾਡੇ ਤੇ ਆਸ਼ੀਰਵਾਦ ਦਿੱਤਾ ਕਮਿਸ਼ਨਰੇਟ police ਅੰਮ੍ਰਿਤਸਰ ਨੂੰ, ਔਰ ਪ੍ਰਮਾਤਮਾ ਜਿਹੜੇ, ਕਿਉਂਕਿ ਗੁਰੂ- ਅ, ਪ੍ਰਮਾਤਮਾ ਦੇ ਘਰ ਦੇ ਉੱਤੇ ਅਟੈਕ ਹੋਇਆ, ਤੋਂ ਸਾਡੇ ਸਾਰੇ ਜਿਹੜੇ ਅ, ਭਗਵਾਨ ਨੇ ਔਰ ਪ੍ਰਮਾਤਮਾ ਉਹਨਾਂ ਦੀ ਮਿਹਰ ਹੋਈ ਔਰ ਬੜਾ ਜਲਦੀ ਇਹਨੂੰ ਰਿਕਾਰਡ ਟਾਈਮ ਦੇ ਵਿੱਚ ਐਡਾ ਸੈਂਸੇਸ਼ਨਲ ਕੇਸ ਟਰੇਸ ਹੋਣਾ। ਸੋ ਮੈਂ ਟੀਮ ਟੀਮ
ਕਾਫੀ ਟਫ ਹੁੰਦਾ ਇਸ ਤਰ੍ਹਾਂ ਦੇ ਕੇਸ ਔਰ ਇੱਕ police ਟੀਮ ਵੀ ਨਾਲ ਲੱਗੀ ਰਹੀ ਸਾਰੀ ਸਰ।
ਬਿਲਕੁਲ ਦਿਨ ਰਾਤ ਕੋਈ ਸੁੱਤੇ ਨਹੀਂ ਜੀ, ਬਹੁਤ ਮਿਹਨਤ ਕੀਤੀ ਵਿਨੋਦ ਨੇ, ਅਮੋਲਕ ਹੋਣਾ ਨੇ, ਸਾਰਿਆਂ ਨੇ।
ਸਰ, ਜ਼ਖਮੀ ਜਿਹੜੇ ਜ਼ਖਮੀ police ਮੁਲਾਜ਼ਮ, ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ, ਕਿਸ ਤਰ੍ਹਾਂ ਦੀ ਹਾਲਤ?
ਠੀਕ ਨੇ ਜੀ, ਮੈਂ ਜਾ ਰਿਹਾ ਹੁਣ ਉਹਦਾ ਪਤਾ ਲੈਣ।
ਸਰ, ਇੱਧਰ ਹੀ ਆਪਣੇ ਪਿੰਡਾਂ ਨੂੰ,
ਸ਼ਿਵਦਰਸ਼ਨ ਸਾਡੇ ਜਿਹੜੇ ਏਸੀਪੀ ਸਾਹਿਬ ਨੇ, ਇਹਨਾਂ ਨੇ ਲੀਡ ਕੀਤਾ ਸਾਰਾ ਆਪਰੇਸ਼ਨ, ਨਾਲ ਹਰਮਿੰਦਰ ਸਿੰਘ ਸਾਡੇ ਏਸੀਪੀ ਸੀਗੇ, ਦੋਨਾਂ ਨੇ, ਰਵਿੰਦਰਪਾਲ ਜੀ ਸਾਡੇ ਡੀਸੀਪੀ ਸਾਹਿਬ, ਇਹ ਵੀ ਸਾਰੇ ਦਿਨ ਰਾਤ ਲੱਗੇ ਰਹੇ। ਸੋ ਮੈਂ ਦਿਲੀ ਮੁਬਾਰਕਬਾਦ ਇਹਨਾਂ ਨੂੰ ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਦਿੰਦਾ।
ਠੀਕ ਹੈ,
ਤੇ ਹੋਰ ਵੀ ਇਹਨਾਂ ਦੇ ਵਿੱਚ ਕੋਈ ਆਪਰੇਸ਼ਨ ਲੋਕ ਹੈਗੇ ਨੇ? ਕਿਉਂਕਿ ਜਿਸ ਤਰ੍ਹਾਂ ਕਿਉਂਕਿ ਕਾਫੀ ਵੱਡੀ ਇੰਪੋਰਟੈਂਸ ਸੀ, ਕਿਉਂਕਿ ਜਗ੍ਹਾ ਵੀ ਦੱਸੀ ਗਈ, ਉਹ ਮੰਦਿਰ ਕਿਵੇਂ ਚੁਣਿਆ ਗਿਆ ਵੀ ਬਹੁਤ ਸਾਰੇ ਸਵਾਲ ਨੇ।
ਆਪਾਂ ਕਰਦੇ ਹਾਂ ਜੀ ਇਹਨਾਂ ਨੂੰ ਜਿਵੇਂ ਅਕਿਊਜ਼ ਫੜਿਆ ਜਾਂਦਾ, ਇਸ ਤੇ ਵਰਕ ਕਰਕੇ ਤੁਹਾਡੇ ਨਾਲ ਸ਼ੇਅਰ ਕਰਾਂ।
ਇੱਧਰ ਆਪਣੇ ਪਿੰਡਾਂ ਨੂੰ ਆ ਰਹੇ ਸੀ ਇਹ ਕਿੱਥੇ ਜੀ?
ਇਹ ਪੱਤਰ ਹੁਣ ਕਹਿਣਾ ਬੜਾ ਮੁਸ਼ਕਲ ਹੈ, ਜਿੰਦਰ ਉਹ ਫੜਿਆ ਨਹੀਂ ਜਾਂਦਾ ਬੰਦਾ।
ਜੀ।
ਮੈਂ ਉਹ ਗੱਲ ਕਦੇ ਵੀ ਨਹੀਂ ਕਹਿਣਾ ਚਾਹੁੰਦਾ ਜਿਹੜੀ ਆਥੈਂਟਿਕ ਨਾ ਹੋਵੇ।
ਠੀਕ
ਠੀਕ।
Thank you.